ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ 7 ਅੱਜ ਅੰਮ੍ਰਿਤਸਰ ਦੇ ਹਲਕਾ ਰਾਸਾਂਸ ਦੇ ਪਿੰਡ ਮਾਨਾ ਵਾਲੇ ਦੇ ਵਿੱਚ ਪਹੁੰਚੇ ਹਾਂ ਜਿੱਥੇ ਇੱਕ ਨੌਜਵਾਨ ਵੱਲੋਂ ਕੜੀ ਮਿਹਨਤ ਕਰਕੇ ਅੱਜ ਲੈਫਟੀਨੈਂਟ ਅਫਸਰ ਬਣ ਕੇ ਪਿੰਡ ਵਿੱਚ ਪਹੁੰਚਿਆ ਤੇ ਪਿੰਡ ਵਿੱਚ ਪਹੁੰਚੋ ਤੋਂ ਪਹਿਲਾਂ ਹੀ ਕਿਸਾਨ ਭਰਾਵਾਂ ਵੱਲੋਂ ਟਰੈਕਟਰ ਮਾਰਚ ਕੱਢ ਕੇ ਮਨਿੰਦਰ ਪਾਲ ਦਾੜਾ ਸਵਾਗਤ ਕੀਤਾ ਗਿਆ ਉੱਥੇ ਇਹ ਪਰਿਵਾਰ ਦੇ ਵਿੱਚ ਵਿਆਹ ਵਾਲਾ ਮਾਹੌਲ ਦੇਖਣ ਨੂੰ ਮਿਲ ਰਿਹਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੰਮ੍ਰਿਤਸਰ ਪਿੰਡ ਮਾਨਾ ਵਾਲੇ ਤੋਂ ਆਮਡੇ ਤੇ ਆ ਚਾਚੇ ਹਨੂ the home. I I'm ਮੈਂ ਬਹੁਤ ਬਧਾਈ ਜੀ ਤੁਹਾਨੂੰ ਹੋ। ਬਹੁਤ ਬਧਾਈ ਜੀ ਤੁਹਾਨੂੰ। ਮੈਂ ਉਹਦੇ ਫੋਟੋ ਮੈਂ ਚੰਗਾਈ ਸ਼ੋਪਰਾਂ ਦੀ ਤੁਹਾਡੇ ਨਾਲ ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਵਧਾਈ। ਧੰਨਵਾਦ ਧੰਨਵਾਦ ਧੰਨਵਾਦ। ਸਾਦਰ ਜੀ ਇਹਨਾਂ ਦੇ ਸਿਕਾ ਜੀ ਸੱਸੀ ਗਾਲ ਜੀ ਸੱਸੀ ਗਾਲ ਜੀ ਸਭ ਵਧਾਈ ਜੀ ਬਦਾਰਸ਼ਾ ਦੀ ਬਹੁਤ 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 ਧੰਨਵਾਦ ਜੀ ਥੈਂਕ ਯੂ ਥੈਂਕ ਯੂ ਵੈਰੀ ਮਚ

ਬਹੁਤ ਬਹੁਤਾਂ ਦਾ ਟਾਈਮ ਕੱਢਣ ਵਾਸਤੇ। ਹਾਂ ਬਾਈਕ ਨੂੰ ਟਿਕਟਾ ਹੁੰਦਾ ਹੁਣ ਸਰਪੰਚ ਜੀ ਬੁਰੂ ਸਾਹਿਬ ਕੇ ਪਾਸ ਰੱਖਣ। ਹਾਂਜੀ ਹਾਂਜੀ। ਆਪਣੀਆਂ ਬੱਚਿਆਂ। ਹਾਂਜੀ। ਠੀਕ ਹੈ ਸੱਤੀ ਗੱਲ ਜੀ। ਮੇਰਾ ਨਾਮ ਲੈਫਟ ਹੰਡ ਮਹਿੰਦਰਪਾਲ ਸਿੰਘ ਹੈ ਜੀ। ਮੇਰਾ ਪਾਪਾ ਦਾ ਨਾਮ ਸਰਦਾਰ ਤੀਰ ਤੀਰ ਸਿੰਘ ਹੈ। ਮੈਂ ਅਜ ਤੋਂ 11 ਮਹੀਨੇ ਪਹਿਲਾਂ SSBI ਦੇ ਕੇ ਫਰਤੀਆਂ ਐਸੀ OTCH ਨਈਂ ਜੀ ਆਫਸਰ ਟ੍ਰੇਨਿੰਗ ਅਕੈਡਮੀ ਜੀ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਸਿੰਗਵੋਡ ਅਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਤੇ ਮੇਰਾ ਪਿੰਡ ਹੈ ਛੋਟਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਹੀ ਬਿਲੋਂਗ ਕਰਦਾ ਹਾਂ ਜੀ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਜਗ੍ਹਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮੋੜੀ ਜਗ੍ਹਾ ਪੜਾਇਆ ਜਾਵੇ ਖੁਦ ਫੌਜ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ ਛੇਵੇਂ ਚ ਲੈ ਕੇ 12ਵੇਂ ਦਾ ਖਾਸ ਜੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦਿਖਾਇਆ ਰਸਤੇ ਤੇ ਅਫਸਰ ਬਣ ਕੇ ਫੌਜ ਤੇ ਜਾਵਾਂ ਤੇ ਬਾਹਰ ਦਾ ਹਾਲ ਕਿ ਆਲਟਸ ਕੀਤੀ ਸੀ ਮੈਂ ਬਟ ਆਲਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹੈ ਦੇਖੋ ਜੀ ਮਿਹਨਤ ਤਾਂ ਸਾਰੇ ਹਰ ਜਹ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ ਬਟ ਮਿਹਨਤ ਕਰਨਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ ਉਹ ਤੱਕ ਪਹੁੰਚਣਾ ਹੈ ਬਸ ਉਹ ਚੱਲਦੇ ਜਾਣਾ ਹੈ ਮਿਹਨਤ ਔਕਣਾ ਹਰ ਇੱਕ ਰਸਤੇ ਚ ਆਉਂਦੀਆਂ ਨੇ ਬਾਕੀ ਜਿੰਨੇ ਵੀ ਫੌਜੀ ਮੇਰੇ ਇਥੇ ਭਰਾ ਬੈਠੇ ਨੇ ਜਾਂ ਮੈਂ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ ਚ ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵਾਅਦਾ ਕੀਤਾ ਕਿ ਹੋਰ ਨਹੀਂ ਘਟ ਕੀਤੀ ਹੈ ਉਹ ਤਾਂ ਆਈ ਥਿੰਕ ਸਹੀ ਨਹੀਂ ਹੋਈ ਕੰਮ ਸਾਰਤ ਹੋਇਆ ਕਿਸਾਨਾਂ ਵੱਲੋਂ ਤੁਹਾਨੂੰ ਪ੍ਰੈਕਟਰ ਜੇ ਪਿਠਾ ਕੇ ਬਹੁਤ ਸਾਰਾ ਸਨਮਾਨ ਕੀਤਾ ਹੈ ਕੋਈ ਨਹੀਂ ਗੱਲ ਜਾ ਮੈਂ ਤਾਂ ਬਹੁਤ-ਬਹੁਤ ਧੰਨਵਾਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕਹਿੰਨਾ ਪਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣਾ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਹਾਂਜੀ ਹਾਂਜੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਹੈ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੇ ਹੀ ਮੈਨੂੰ ਮਿਲਣ ਆਸ ਤੇ ਆਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੀਆਂ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਕੀਤਾ ਉਹ ਤੁਸੀਂ ਪਿੰਡ ਮਾਨਾ ਦਾ ਨਾਰਾ ਸ਼ੁਰੂ ਕੀਤਾ ਵਾ ਪੰਜਾਬ ਦਾ ਨਾਰਾ ਸੁਣਦੇ ਜੀ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਵਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ 'ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਆ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ रह ਸਕਦੇ ਹੋ ਇਹ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੇ ਦੰਗਰ ਵਿੱਚ ਜੀ ਦੇਖੋ ਨਸ਼ਾ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਹੈ ਪੰਜਾਬ ਚ ਤੋਂ ਜਿਆਦਾ ਮਨਿਆ ਜਾਂਦਾ ਕਿਉਂਕਿ ਇਲਾਕਾ ਹੀ ਇਹੋ ਜਿਹਾ ਹੈ ਮੈਂ ਹੀ ਕਹਿਣਾ ਚਾਹੁੰਦਾ ਆਪਣੇ ਵੀਰਾਂ ਭਰਾਵਾਂ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤਾਂ ਮੇਰਾ ਇਹੀ ਰਹੇਗਾ ਕਿ ਜਿੰਨੀ ਛੇਤੀ ਛੇਤੀ ਹੋ ਸਕੇ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮ ਵੱਲ ਚੱਲੋ ਮੇਰਾ ਨਾਮ ਤੀਰਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮਸਰ ਹੈ ਤਹਿਸੀ ਅੱਜ ਮੇਰਾ ਬੇਟਾ ਲੈਫਟਨੈਂਟ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਦਾਰਾ ਨੇ ਪੈਂਪੜਾਵਾ ਨੇ ਬਹੁਤ ਵਧੀਆ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨਸਿਕਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਝੂ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਹਨੇ ਏਅਰਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰ ਦਾ ਸਭ ਆਨੇ ਸਾਰਿਆਂ ਨੇ ਸਵਾਗਤ ਮਾਨ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਕੋਈ ਹੁਕੰਤ ਨਹੀਂ ਹੈ ਕੁਝ ਵੀ ਬਿਆਨ ਕਰਨੀ ਤੁਸੀਂ ਤੁਸੀਂ ਬਤੌਰ ਫੌਜੀ ਸੇਵਾ ਨੂੰ ਭਾਈ ਇਹ ਜਿਹੜੀ ਖੁਸ਼ੀ ਤੁਹਾਡਾ ਕੋਈ ਅਫਸਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਸੀਂ ਭਤੀ ਐਜੇ ਸਿਪਾਈ ਭਰਤੀ ਹੋਏ ਬਾਅਦ ਵਿੱਚ ਹੌਲਦਾ ਤੋਂ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਲੈ ਕੇ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ ਤਾਂ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਤਿ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪਿੰਡ ਪ੍ਰਾਰ ਅਸਿਹਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਾਬ ਦੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਵਸਾਰਾਂ ਵਿੱਚ ਹੋਰ ਵੀ ਉਹ ਅਹੁਦਿਆਂ ਤੇ ਗੁਰਾਜਮਨ ਹੋਂਹ ਪਿੰਡ ਇਲਾਕੇ ਦਾ ਨਾਮ ਮਾਨਾਵਦ ਲਾਲ ਉਠਕੀਤਾ ਬਿਲਕੁਲ ਜੀ ਮਾਨਾ ਦਾ ਨਾਮ ਰੁਸ਼ਨ ਕੀਤਾ ਹੈ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTICH ਨੇ ਦੇ ਵਿੱਚ ਤਿੰਨ ਲੜਕੇ ਸਰਦਾਰ پاسਆਉਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTI ਉਹਦੇ ਤਿੰਨ ਸਰਦਾਰ ਹੀ ਜਿਨ੍ਹਾਂ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਇਸ ਉਸ ਬੈਚ ਵਿੱਚ ਇਕਲਾਈ ਸਰਦਾਰ ਬੱਚਾ ਸੀਗਾ ਇਹ ਖੁਸ਼ ਹੋਰ ਵੀ ਲੜਕੀ ਸੀਗਾ ਦਰ ਕਮਿਊਨਿਟੀ ਤੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ ਹੋਈ ਮਾਨੋ ਕਿ ਆਪਣੇ ਇਲਾਕੇ ਆਪਣੇ ਮਾਨਾਂ ਵਾਲਾ ਪੰਜਾਬ ਅਮਰਦਾ ਨਾਮ ਬਖਸ਼ਣ ਹੋਵੇ। ਜੇ ਕਿਹਾ ਜਾਵੇ ਪੰਜਾਬੀ ਹਮੇਸ਼ਾ ਹੀ ਮਨਾ ਮਾਦੇ ਨੇ। ਵੱਲ ਚੜ ਕੇ ਹੱਥੋਂ ਦੇ ਨਾਲ ਹਰ ਇੱਕ ਕੰਮ ਦੇ ਵਿੱਚ। ਤੇ ਤੁਹਾਡੇ ਬੇਡੋਲੇ ਜਿਹੜਾ ਅਸਰ ਬਣ ਕੇ ਆਏ ਨੇ। ਇਸ ਤਰ੍ਹਾਂ ਦਾ ਅੱਜ ਪਿੰਡ ਵਿੱਚ ਹੋਇਆ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ। ਹਰੇਕ ਹੀ ਜਿਹਨੂੰ ਜਿਹਨੇ ਵੀ ਵੇਖਿਆ ਹੈ ਵਿਸ਼ੱਕ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ। ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਸਾਰਾ ਬਾਰੀ ਰਹੂੰਗਾ। ਧੰਨਵਾਦ ਕਰਦਾ ਹਾਂ। ਬਹੁਤ ਹੀ ਪਰਮਾ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਹ ਨਾਲ ਉਸ ਜਨ ਸਵੇਰ ਤੋਂ ਹੀ ਅਡੀਕ ਕਰ ਰਹੇ ਸੀ ਕਦੋਂ ਆਣਾ ਫੋਨ ਤੇ ਖੁਆਨ ਆ ਰਹੇ ਸੀ ਪਹਿਲੇ ਹੀ ਖੜੇ ਸਵੇਰ ਤੋਂ ਟਰੈਕਟਰ ਲਿਆ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਹੀ ਸ਼ਾਦ ਨਾ ਸਵਾਗਤ ਕੀਤਾ ਧੰਨਵਾਦ ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਜੀ ਲੱਖ ਲੱਖ ਵਧਾਈ ਦਿੰਦੇ ਜੱਲਦੀ ਸਾਹਿਬ ਇਲਾਕੇ ਦੇ ਪਹਿਲਾ ਵਾਰ ਇਸ ਦਾ ਬੱਚਾ ਜਿਹੜਾ ਲੈਫਟੀਨੈਂਟ ਬਣ ਕੇ ਆਇਆ ਸਾਡੇ ਘਰ ਹਾਂ ਮੇਰਾ ਸਾਧਾ ਲਗਭਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਕਿ ਦਾ ਇਸ ਲਾਈਨ ਦੇ ਵਿੱਚ ਪੰਜ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ ਜਿਹਨੇ ਜ਼ਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਰਕੈਂਦੇਲੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਹੈ ਪੋਚ ਵਰਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ ਉਹਨਾਂ ਨੇ ਫੋਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਧਾ ਹੋਰ ਵੀ ਬੱਚਿਆਂ ਦੇ ਵਿੱਚ ਵਾਧਾ ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜਾਬ ਵਾਲਾ ਆਪਣੀ ਮਿਹਨਤ ਵਾਲਾ ਜਿਹੜਾ ਕੀ ਵੱਧ ਤੋਂ ਵੱਧ ਜਿਹੜਾ ਕੀ ਧਿਆਨ ਦਿੱਤਾ ਜਾਵੇ ਉਹ ਰੰਦਾ ਜਦੋਂ ਕਿਉਂਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋੜ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੁਣ ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਬਾਬੇ ਉਹਦਾ ਕਿੱਲੇ ਵੇਚ ਕੇ ਜਾ ਬਾਹਰ ਜਾ ਰਹੇ ਨੇ ਉਹਨਾਂ ਨੂੰ ਕੀ ਕਹਣਾ ਜਾਊਗਾ ਨਹੀਂ ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤਾ ਆ ਖੇਤੀਬਾੜੀ ਦਾ ਆ ਬਹੁਤ ਪਜਾਊ ਆ ਧਰਤੀ ਆ ਸੋ ਕਿੱਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਏ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ ਹੁਣ ਤੁਹਾਡੇ ਸਾਹਮਣੇ ਆ 2-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਪੀਡ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼ ਰੋਜ਼ ਹਾਂ ਮਿਲਨ ਨੂੰ ਨਰ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫੇਰ ਮਿਹਨਤ ਤੇ ਆਉਂਦੀ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਹੁਣਾਂ ਨੇ ਉਹ ਸਕੇ ਭੈੜ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਨਹੀਂ ਲਿਕਨ ਉਹਨਾਂ ਦਾ ਮਾਪੇ ਦਾ ਸੁਪਨਾ ਸੀ ਉਹ ਸਵੀਕਾਰ ਹੋਇਆ ਸੱਚ ਹੋਇਆ ਸ ਮੈਂ ਵਾਲੀ ਜਿਸ ਤੇ ਧਿਆਨ ਆਪਾਂ ਨੂੰ ਮਿਹਨਤ ਕਰਨੀ ਚਾਹੀਦਾ ਮਿਹਨਤ ਦਾ ਮੁੱਲ ਹੈ ਜਿਹੜਾ ਕਿ ਪੰਜਾਬ ਚ ਪਊਗਾ ਬਾਹਰ ਦਾ ਖੇੜਾ ਜੀਓ ਆਪਾਂ ਨੂੰ ਛੱਡਣਾ ਚਾਹੀਦਾ ਮੈਂ ਰਿਸ਼ਪਾਲ ਸਿੰਘ ਪਿੰਡ ਮਾਨਾ ਵਾਲਾ ਸਾਡੇ ਅਗੇ ਮਨਿੰਦਰਜੀਤ ਸਿੰਘ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਕਿ ਕਹਿਣਾ ਚਾਹੋ ਲੱਖਾਂ ਦਾ ਲੋਕ ਕਿਹੜਾ ਮੁੰਡੇ ਨੇ ਕਿਹਨਾਂ ਕਿ ਮਿਹਨਤ ਕਸ਼ ਪਰਿਵਾਰ ਆ ਪਿਤਾ ਜੀ ਕੀ ਕਰਦੇ ਨੇ ਇਹਨਾਂ ਦੇ ਪਿਤਾ ਸਾਹਿਬ ਦਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਹੈ ਜੀ ਪਿੰਡ ਦੇ ਵਿੱਚ ਵਿਆਹ ਦਾ ਮਾਹੌਲ ਹੈ ਜੀ ਇਹਨਾਂ ਦੇ ਲੈਫਟੀਨੈਂਟ ਬਣ ਦੀ ਖੁਸ਼ੀ ਦੇ ਵਿੱਚ ਬਹੁਤ ਚਾਹ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰਕੇ ਵੱਡੇ ਇਸ ਤਰ੍ਹਾਂ ਕੋਈ ਨੌਜਵਾਨ ਵੱਡਾ ਅਸਰ ਬਣਿਆ ਫੋਜ ਦਾ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ। ਕਿਹਨੇ ਜਾਓਗੇ ਸਰਕਾਰਾਂ ਸਰਕਾਰ ਮਸ਼ਾ ਕੀਹਦੀ ਨੇ ਵੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਉਹ ਤੋਂ ਬਾਅਦ ਤੇ ਫਿਰ ਆਪਣਾ ਕੰਮ ਹੈ ਦੇਸ਼ ਦੀ ਸੇਵਾ ਦੇ ਸਾਥ ਦੀ ਸੇਵਾ। ਹਾਂ ਜੇ ਕੀਤੀਆਂ ਸੀ ਅੰਮ੍ਰਿਤਸਰ ਪਿੰਡ ਮਾਨਾਵਾਲਾ ਦੀਆਂ ਸੀ ਜਿੱਥੇ ਮਨਿੰਦਰ ਪਾਤਲ ਸਿੰਘ ਇੱਕ ਨੌਜਵਾਨ ਵੱਲੋਂ ਕੜੀ ਮਿਹਨਤ ਕਰਕੇ ਜਿਹੜਾ ਲੈਫਟ ਰਮ ਬਣ ਤੋਂ ਬਾਅਦ ਜਦੋਂ ਪਿੰਡ ਵਿੱਚ ਬੁਲਤਾਂ ਦਾ ਸਮਾਦ ਕੀਤਾ ਗਿਆ। ਮਨਿੰਦਰ ਪਾਤਲ ਨੇ ਵੀ ਗੱਲ ਕੀਤੀ ਉਹਦੇ ਪਿਤਾ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਸਾਡੇ ਵਾਸਤੇ ਜਿਹੜਾ ਬੱਚਾ ਵਾ ਉਹਨੇ ਕੜੀ ਮਿਹਨਤ ਕਰਕੇ ਅੱਜ ਲੈਫਟ ਚਰ ਬਣਨ ਤੋਂ ਬਾਅਦ ਪਿੰਡ ਵਿੱਚ ਜਦੋਂ ਆਇਆ ਤੇ ਸਾਡੇ ਬੜੀ ਮਾਣ ਵਾਲੀ ਗੱਲ ਤੇ ਬੜੀ ਖੁਸ਼ੀ ਵਾਲੀ ਗੱਲ ਐ ਉੱਤੇ ਹੀ ਵਿਕਰਮ ਸਿੰਘ ਜੀਠਿਆ ਲੋ ਵੀ ਇਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਵਧਾਈ ਦਿੱਤੀ ਐ ਤੇ ਮਨਿੰਦਰਪਾਲ ਸਿੰਘ ਨਾ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਨੌਜਵਾਨਾਂ ਨੂੰ ਇੱਕ ਸੰਦੇਸ਼ ਦਿੱਤਾ ਕਿ ਤੁਸੀਂ ਇੱਥੇ ਰਹਿ ਕੇ ਵੀ ਆਪਣਾ ਨਾਮ ਰੋਸ਼ਨ ਕਰ ਸਕਦੇ ਜੇ ਕੜੀ ਮਿਹਨਤ ਕਰਕੇ ਵੱਡੇ ਅਫਸਰ ਬਣ ਸਕਦੇ ਜੇ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਨੌਜਵਾਨ ਵਿਦੇਸ਼ਾਂ ਵੱਲ ਜਾਂਦੇ ਨੇ ਉਹ ਇੱਥੇ ਰਹਿ ਕੇ ਆਪਣੀ ਜਿਹੜੀ ਮਿਹਨਤ ਕਰਨ ਮੈਨੂੰ ਦਿਓ ਅਜਤ ਅਮਨਦੀਪ ਸਿੰਘ ਪ੍ਰਾਈਮ 57 ਅੰ